ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਕਿ ਮੈਨੂੰ ਮਤਾ ਪੜ੍ਹਨ ਵਾਸਤੇ ਚੁਣਿਆ ਗਿਆ ਹੈ, ਪਰ ਮੈਂ ਇਸ ਹਾਲ ਦੇ ਵਿੱਚ ਤਕਰੀਬਨ ਉੱਨੀ ਸੌ ਅੱਸੀ ਤੋਂ ਆ ਰਿਹਾ। ਅੱਜ ਜਦ ਚੰਦੂ ਮਾਜਰੇ ਹੋਰਾਂ ਨੇ ਚਿੱਠੀ ਲਿਖੀ ਤੇ ਨਾਲ ਲਿਖੀ ਉਸਨੇ ਸੁਖਜਿੰਦਰ ਰੰਧਾਵੇ ਨੇ, ਤੇ ਮੈਂ ਕਿਹਾ ਬਈ ਸੁਖਜਿੰਦਰ ਰੰਧਾਵਾ ਬੜੀਆਂ ਬੜ੍ਹਕਾਂ ਮਾਰਦਾ ਸੀ, ਮੇਰਾ ਦਾਦਾ, ਮੇਰਾ ਤਾਇਆ ਨਨਕਾਣਾ ਸਾਹਿਬ ਦੇ ਮੌਕੇ ਤੇ ਉੱਤੇ ਸ਼ਹੀਦ ਹੋਏ ਸਨ, ਤੇ ਅੱਜ ਕਿੱਥੇ ਅਕਲ ਭੈਣ ਚੜ੍ਹਨ ਦੇ ਲਈ ਵੀ ਤੂੰ ਤੇਜਾ ਸਿੰਘ ਸਮੁੰਦਰੀ ਹਾਲ ਵਾਸਤੇ ਜਿਸ ਅਕਾਲੀ ਦਲ ਦੀ ਹੋਂਦ ਕਰਕੇ ਸ਼੍ਰੋਮਣੀ ਕਮੇਟੀ ਬਣੀ ਔਰ ਸ਼੍ਰੋਮਣੀ ਕਮੇਟੀ ਕਰਕੇ ਅਕਾਲੀ ਦਲ ਹੋਂਦ ਚ ਆਇਆ, ਤੂੰ ਚਿੱਠੀ ਲਿਖ ਰਿਹਾ ਹੈ। ਮੈਂ ਜਦ ਪ੍ਰਧਾਨ ਸਾਹਿਬ ਨਾਲ ਆ ਰਿਹਾ ਸੀ ਤੇ ਪ੍ਰਧਾਨ ਸਾਹਿਬ ਕਹਿੰਦੇ ਨੇ ਚੰਦੂ ਮਾਜਰੇ ਦਾ ਬਿਆਨ ਆਇਆ ਹੈ ਵੀ ਇਹਨੂੰ ਪੋਸਟਪੋਨ ਕਰ ਦਿਓ। ਮੈਂ ਕਿਹਾ ਕੋਈ ਨਹੀਂ, ਕੋਈ ਜੀ, ਤੇਰੇ ਗਿਆਰਾਂ ਦੀ ਜਗ੍ਹਾ ਬਾਰਾਂ ਕਰ ਦਿੰਦੇ ਆ, ਤੂੰ ਆ ਜਾ। ਇੱਕ ਗੱਲ ਮੈਂ ਕਹਿ ਦਿਆਂ, ਮੈਂ ਇਸ ਗੱਲ ਦਾ ਹਾਮੀ ਹਾਂ ਕਿ ਜਿਹੜੇ ਬੰਦੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਮੰਨਦੇ ਨੇ, ਉਹਦੀ ਲੀਡਰੀ ਨੂੰ ਮੰਨਦੇ ਨੇ, ਉਹ ਜਦ ਮਰਜ਼ੀ ਆ ਜਾਣ ਤੇ ਇਹਨਾਂ ਅੱਗੇ ਆ ਕੇ ਇਹ ਉਹਨਾਂ ਨੂੰ ਛਾਤੀ ਨਾਲ ਲਾਉਣਗੇ। ਪਰ ਜਿਨ ਪਰ ਜਿਹੜੇ ਸਰਕਾਰ ਦੇ ਅੱਡੇ ਚੜ੍ਹੇ ਪਏ ਨੇ, ਪਾਰਟੀਆਂ ਦੇ ਚੜ੍ਹੇ ਪਏ ਨੇ, ਮੈਂ ਸਮਝਦਾ ਵਾਂ ਉਹਨਾਂ ਤੇ ਯਕੀਨ ਕਰਨਾ ਪਾਰਟੀ ਨੂੰ ਦੁਬਾਰਾ ਕਿਸੇ ਨੁਕਸਾਨ 'ਚ ਤੋੜਨ ਦੀ ਗੱਲ ਹੈਗੀ। ਮੈਂ ਹੁਣ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ, ਕਿਉਂਕਿ ਮੈਂ ਵੀ ਸਮਝਦਾ ਕਿ ਦੋ ਤਿੰਨ ਮਿੰਟ ਮੇਰੇ ਮਜੀਠਾ ਸਾਹਿਬ ਲੈ ਗਏ ਨੇ ਤੇ ਮੈਂ ਉਹ ਕੱਟ ਕਰ ਦਿਆਂ, ਵਰਨਾ ਮੈਂ ਬੋਲਣਾ ਸੀ ਹਾਲੇ। ਮੈਂ ਅੱਜ ਦੇ ਮਤੇ ਤੋਂ ਬਾਅਦ ਜਿਹੜੀ ਆਪਣੀ ਗੱਲ ਹੈ ਉਹ ਜ਼ਰੂਰ ਕਰਾਂਗਾ। ਪ੍ਰਧਾਨ ਸਾਹਿਬ ਦੀ ਆਗਿਆ ਮੈਂ ਕਾਰ 'ਚ ਚਲਦਿਆਂ ਲੈ ਲਈ ਸੀ। ਅਮਨ ਅਤੇ ਕਾਨੂੰਨ ਦੀ ਸਥਿਤੀ ਸੰਬੰਧੀ ਮੈਂ ਸਮਝਦਾ ਕਿ ਇਹ ਜਿਹੜਾ ਮਤਾ ਮੈਨੂੰ ਦਿੱਤਾ ਗਿਆ, ਮੈਂ ਜਿਸ ਵਕਤ ਪੀਟੀਸੀ ਤੋਂ ਦਰਬਾਰ ਸਾਹਿਬ ਤੋਂ ਪ੍ਰੋਗਰਾਮ ਖਤਮ ਹੁੰਦਾ ਤਾਂ ਖਬਰਾਂ ਲਾਉਂਦਾ, ਮੈਨੂੰ ਤੇ ਪਿਛਲੇ ਸਾਲ ਡੇਢ ਸਾਲ ਤੋਂ ਰੋਜ਼ ਇਹ ਜਿਹੀਆਂ ਖਬਰਾਂ ਮਿਲ ਰਹੀਆਂ ਨੇ, ਕਤਲ ਹੋ ਰਹੇ ਨੇ, ਡਾਕੇ ਹੋ ਰਹੇ ਨੇ, ਬੰਦੂਕਾਂ ਚੱਲ ਰਹੀਆਂ ਨੇ। ਜਿਹੜੇ ਉੱਨੀ ਸੌ ਸੱਤ ਤੋਂ ਲੈ ਕੇ ਸਤਾਰਾਂ ਤੱਕ ਇਹ ਖਬਰਾਂ ਦੇਖਣ ਨੂੰ ਬਿਲਕੁਲ ਨਹੀਂ ਸੀ ਮਿਲਦੀਆਂ। ਅੱਜ ਉਹ ਖਬਰਾਂ ਕਾਂਗਰਸ ਦੇ ਰਾਜ ਵਿੱਚ ਸ਼ੁਰੂ ਹੋਈਆਂ ਤੇ ਹੁਣ ਤੇ ਇੰਤਹਾ ਹੋ ਗਈ ਹੈਗੀ।
ਅੱਜ ਦੀ ਇਹ ਇਕੱਤਰਤਾ ਪੰਜਾਬ ਵਿੱਚ ਅਮਨ ਕਾਨੂੰਨ ਦੀ ਤਰਸਯੋਗ ਹਾਲਤ ਤੇ ਗਹਿਰੀ ਚਿੰਤਾ ਦਾ ਪ੍ਰਗਟਾਵਾ ਕਰਦੀ ਹੈ। ਇਹ ਬੜੀ ਗੰਭੀਰ ਸਥਿਤੀ ਹੈ ਕਿ ਸੂਬੇ ਵਿੱਚ ਕਾਨੂੰਨ ਰਾਜ ਖਤਮ ਹੋ ਚੁੱਕਿਆ ਹੈ ਅਤੇ ਲੁੱਟਾਂ ਖੋਹਾਂ, ਕਤਲ, ਫਿਰੌਤੀਆਂ ਦੀ ਦੌਰ ਅੰਨ੍ਹੇਵਾਹ ਜਾਰੀ ਦੌਰ ਅੰਨ੍ਹੇਵਾਹ ਜਾਰੀ ਹੈ। ਇਸ ਤਰ੍ਹਾਂ ਪੁਲਿਸ ਚੌਕੀਆਂ ਅਤੇ ਥਾਣਿਆਂ ਉੱਪਰ ਗ੍ਰਨੇਡਾਂ ਨਾਲ ਹਮਲੇ ਹੋ ਰਹੇ ਹਨ। ਜਿਸ ਤਰੀਕੇ ਨਾਲ ਧਾਰਮਿਕ ਸਥਾਨਾਂ ਤੇ ਰਾਜਨੀਤਿਕ ਹਸਤੀਆਂ ਨੂੰ ਟਾਰਗੇਟ ਕਰਕੇ ਵੱਡੇ ਹਮਲੇ ਕੀਤੇ ਜਾ ਰਹੇ ਹਨ, ਉਸ ਤੋਂ ਸਪਸ਼ਟ ਅੰਦਾਜ਼ਾ ਲੱਗ ਜਾਂਦਾ ਹੈ, ਇੱਕ ਡੂੰਘੀ ਸਾਜ਼ਿਸ਼ ਪੰਜਾਬ ਦੇ ਅਮਨ, ਸ਼ਾਂਤੀ, ਸਦਭਾਵਨਾ ਨੂੰ, ਮਾਹੌਲ ਨੂੰ ਲੰਬੂ ਲਾਉਣ ਦੀ ਰਚੀ ਜਾ ਰਹੀ ਹੈ। ਇਹਨਾਂ ਘਟਨਾਵਾਂ ਨੂੰ ਅਗਰ ਡਾਕਟਰ ਬੀ ਆਰ ਅੰਬੇਦਕਰ ਵਰਗੀ ਸ਼ਖਸੀਅਤ, ਦੇਸ਼ ਦੇ ਮਹਾਨ ਸ਼ਖਸੀਅਤ ਦੇ ਬੁੱਤਾਂ ਨਾਲ ਲਗਾਤਾਰ ਛੇੜਛਾੜ ਨੂੰ ਜੋੜ ਕੇ ਦੇਖਿਆ ਜਾਵੇ ਤਾਂ ਸਥਿਤੀ ਹੋਰ ਵੀ ਗੁੰਝਲਦਾਰ ਬਣਦੀ ਜਾ ਰਹੀ ਹੈ। ਵਿਦੇਸ਼ਾਂ ਤੋਂ ਇਹਨਾਂ ਘਟਨਾਵਾਂ ਸੰਬੰਧੀ ਵੀਡੀਓ ਦੇ ਕੁਝ ਦੇਸ਼ ਵਿਰੋਧੀ ਤੱਤਾਂ ਵੱਲੋਂ ਧਮਕੀਆਂ ਮਿਲ ਰਹੀਆਂ ਹਨ। ਇਹ ਤੱਪਾਂ ਇਹ ਤੱਥਾਂ ਦੇ ਹੋਰ ਗੰਭੀਰ ਹੋਣ ਦੀ ਗਵਾਹੀ ਕਰ ਭਰਦੀਆਂ ਹਨ। ਇਹ ਇਕੱਤਰਤਾ ਸੂਬਾ ਅਤੇ ਕੇਂਦਰ ਸਰਕਾਰ ਨੂੰ ਤਾੜਨਾ ਕਰਦੀ ਹੈ। ਉਹ ਸਰਹੱਦੀ ਸੂਬੇ ਪੰਜਾਬ ਨੂੰ ਫਿਰ ਤੋਂ ਹਨੇਰੇ ਵੱਲ ਧੱਕਣ ਦੀ ਕੋਸ਼ਿਸ਼ ਕਰ ਰਹੀਆਂ ਹਨ। ਇਹਨਾਂ ਸ਼ਕਤੀਆਂ ਦੀ ਪਛਾਣ ਕਰਕੇ ਸਖਤ ਕਾਰਵਾਈ ਕਰਨ ਤੋਂ ਜੋ ਫਿਰ ਤੋਂ ਪੰਜਾਬ ਨੂੰ ਭੱਠੀ ਵਿੱਚ ਝੋਕਣ ਦੇ ਮਨਸੂਬੇ ਵੱਲ ਕੀਤੇ ਜਾ ਸਕਣ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਸਾਡਾ ਅੱਜ ਦਾ ਇਹ ਇਕੱਠ, ਜਿਹੜਾ ਕਿ ਬਹੁਤ ਇਤਿਹਾਸਕ ਇਕੱਠ ਹੈਗਾ, ਇਸ ਨੂੰ ਇਸ ਨਾਲ ਸਮਝਣਾ ਕਿ ਡੈਲੀਗੇਟ ਦੇ ਇਜਲਾਸ ਹੁੰਦੇ ਰਹਿਣ, ਬੜੇ ਹੁੰਦੇ ਰਹਿਣ, ਪਰ ਇਹ ਅੱਜ ਦਾ ਇਕੱਠ ਸਰਦਾਰ ਸੁਖਬੀਰ ਸਿੰਘ ਦੀ ਦ੍ਰਿੜਤਾ, ਪੰਥ ਪ੍ਰਸਤੀ ਔਰ ਆਪਣੇ ਪਿਤਾ ਤੋਂ ਤੇ ਹੋਰ ਅਕਾਲੀ ਲੀਡਰਾਂ ਕੋਲੋਂ ਜਿਹੜੀਆਂ ਇਹਨਾਂ ਨੇ ਲਈਆਂ, ਉਹਨਾਂ ਕਰਕੇ ਇਕੱਠ ਹੋ ਰਿਹਾ ਹੈ। ਮੈਂ ਇਸ ਇਕੱਠ ਦੇ ਵਿੱਚ, ਇਸ ਇਕੱਠ ਦੀ ਅਹਿਮੀਅਤ ਬਹੁਤ ਜ਼ਿਆਦਾ ਹੈ। ਮੈਂ ਇਸ ਇਕੱਠ ਦੇ ਵਿੱਚ ਇੱਕ ਮਤਾ ਪਾਣਾ ਚਾਹੁੰਦਾ ਵਾਂ ਕਿ ਸਾਨੂੰ ਨਨਕਾਣਾ ਸਾਹਿਬ ਤੋਂ ਅਲੱਗ ਕੀਤੇ ਅੱਜ ਪਚੱਤਰ ਸਾਲ ਹੋ ਗਏ ਨੇ। ਇਸ ਹਿੰਦੁਸਤਾਨ ਦੇ ਵਿੱਚ ਜੇ ਗੁਰੂ ਨਾਨਕ ਦੀ ਗੱਲ ਕਰਨੀ ਹੈ ਤਾਂ ਪੰਜਾਬ ਨੂੰ ਔਰ ਖਾਸ ਕਰਕੇ ਸਿੱਖਾਂ ਨੂੰ ਪਾਕਿਸਤਾਨ ਦੀ ਸਰਕਾਰ ਵੀਜ਼ਾ ਔਨ ਅਰਾਈਵਲ ਦੇਵੇ। ਕੋਈ ਵੀ ਸਿੱਖ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਨ ਤੋਂ ਵਾਂਝਾ ਨਾ ਰਹਿ ਜਾਵੇ। ਜਿਹੜਾ ਮਤਾ ਸ਼ਰਮਾ ਜੀ ਨੇ ਪੜ੍ਹਿਆ ਹੈ, ਮੈਂ ਸਮਝਦਾ ਮੈਂ ਉਹਦੀ ਜ਼ਬਰਦਸਤ ਹਮਾਇਤ ਕਰਦਾ। ਖਾਲੀ ਇਹ ਨਹੀਂ ਹੱਥ ਖੜਾ ਕਰਤੇ ਤੇ ਕਹਿਤਾ। ਇਹ ਮਤਾ ਪੰਜਾਬ ਦੀ ਜਿਹੜੀ ਆਰਥਿਕ ਸਥਿਤੀ ਹੈ, ਇਸ ਨੂੰ ਬਹੁਤ ਅੱਗੇ ਲੈ ਕੇ ਜਾਏਗਾ। ਇਹ ਮਤਾ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਦੁਨੀਆ ਦੇ ਚੱਲ ਰਹੇ ਹਨ, ਪਾਕਿਸਤਾਨ ਦੀ ਸਰਹੱਦ ਖੁੱਲ੍ਹਣੀ ਚਾਹੀਦੀ ਹੈ ਵਪਾਰ ਵਾਸਤੇ ਵੀ ਤੇ ਧਾਰਮਿਕ ਅਦਾਰਿਆਂ ਦੇ ਦਰਸ਼ਨ ਕਰਨ ਵਾਸਤੇ ਵੀ। ਅਸੀਂ ਦੇਖਣਾ ਚਾਹੁੰਦੇ ਹਾਂ ਜਿਹੜੇ ਸਾਡੇ ਧਾਰਮਿਕ ਅਦਾਰੇ ਜਿਹੜੇ ਅਸੀਂ ਛੱਡ ਕੇ ਗਏ ਹਾਂ, ਅੱਜ ਉਹਨਾਂ ਦੀ ਕੀ ਹਾਲਤ ਹੈਗੀ। ਔਰ ਮੈਂ ਇਹ ਵੀ ਅਰਜ਼ ਕਰਾਂਗਾ, ਸ਼੍ਰੋਮਣੀ ਕਮੇਟੀ ਆਪਣਾ ਇੱਕ ਡੈਲੀਗੇਸ਼ਨ ਪੰਜਾਬ ਦੇ ਇੱਕ ਸੌ ਪੈਂਹਠ ਗੁਰਦੁਆਰੇ, ਜਿਨ੍ਹਾਂ ਚੋਂ ਪੰਜੀਆਂ ਦੇ ਦਰਸ਼ਨ ਕਰਨ ਦਿੰਦੇ ਨੇ ਛੋਟੇ ਮੋਟੇ ਕਰਕੇ, ਉਹਨਾਂ ਅਦਾਰੇ ਗੁਰਦੁਆਰਿਆਂ ਦੇ ਵੀ ਡੈਲੀਗੇਟ ਦੇਖ ਕੇ ਜਾਵੇ ਔਰ ਪਤਾ ਕਰਕੇ ਪ੍ਰਧਾਨ ਸਾਹਿਬ ਨੂੰ ਰਿਪੋਰਟ ਦੇਣ ਕਿ ਇਹ ਹਾਲਾਤ ਹਨ, ਇਹਨਾਂ ਦੇ ਸਬੰਧ ਨਵਾਜ਼ ਸ਼ਰੀਫ ਨਾਲ, ਸ਼ਹਿਬਾਜ਼ ਸ਼ਰੀਫ ਨਾਲ ਬੜੇ ਅੱਛੇ ਨੇ ਤੇ ਅਸੀਂ ਇਹਨਾਂ ਦੀ ਸ਼ਖਸੀਅਤ ਦਾ ਫਾਇਦਾ ਉੱਥੇ ਉਠਾ ਕੇ ਉਹਨਾਂ ਕੋਲੋਂ ਕੰਮ ਲਵਾਂਗੇ। ਇਤਨੀ ਬੇਨਤੀ ਕਰਦਾ ਹਾਂ, ਖਿਮਾ ਦਾ ਜਾਚਕ ਹੈ। ਉਮੀਦ ਉਹ ਕਰਨ ਲੱਗਾ ਕਰਨ।
ਸਰਨਾ ਸਾਹਿਬ ਨੇ ਬ- ਬੜੇ ਅੱਛੇ ਸੁਝਾਅ ਦਿੱਤੇ ਆ।
ਤੇ ਮੈਂ ਆਸ ਕਰਦਾ ਕਿ ਜਿਹੜਾ ਮਤਾ ਮੈਨੂੰ ਚੀਮਾ ਸਾਹਿਬ ਨੇ ਦਿੱਤਾ ਮੈਂ ਪੜ੍ਹਿਆ, ਤੇ ਜਿਹੜਾ ਮੈਂ ਆਖਰੀ ਮਤਾ ਰੱਖਿਆ, ਇਹਦੀ ਸਾਰੇ ਤੁਸੀਂ ਪੁਰਜੋਸ਼ ਨਾਲ ਸਹਿਮਤੀ ਪ੍ਰਗਟ ਕਰੋਗੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।